Lakhe Sidhana ਪਿੱਟਣ ਡਿਆ ਆ। ਉਹ ਕਹਿੰਦਾ ਆ ਜਾਓ, ਤੁਹਾਨੂੰ ਕੁੱਟ ਪੈ ਜਾਣੀ ਇੱਥੇ, ਤੁਸੀਂ ਮਤਲਬ ਬਾਹਰਲੇ ਮੁਲਕਾਂ 'ਚ ਚਲ ਗਏ ਆ, ਇੱਥੇ ਮੁੜ ਕੇ ਆ ਜਾਓ।
ਹੁਣ ਟਾਂਡੀ ਸਾਹਿਬ, ਤੁਸੀਂ ਦੇਖੋ, ਇਹ Lakhe Sidhana ਇਹ ਕਹਿ ਰਿਹਾ ਜੀ ਤੁਹਾਡੇ ਕੁੱਟ ਪੈਣੀ ਹੈ, ਤੁਸੀਂ ਆ ਜਾਓ। ਮੈਂ ਲੱਖੇ ਸਿਧਾਣੇ ਨੂੰ ਸਵਾਲ ਕੋ ਪੁੱਛਦਾ, ਤੇਰੀ ਭਾਈ ਪੰਜਾਬ 'ਚ, ਤੇਰੇ ਆਪਣੇ ਮੁਲਕ 'ਚ ਇੱਜ਼ਤ ਕੀ ਆ ਤੇਰੀ, ਹੈਂ? ਤੂੰ ਕਿਸਾਨੀ ਸੰਘਰਸ਼ 1.5 ਸਾਲ ਉੱਥੇ ਧੱਕੇ ਛਿੱਤਰ ਖਾਈ ਗਿਆ ਇੱਥੋਂ ਦੇ ਆਪਣੇ ਤੇਰੇ ਆਪ ਦੇ ਮੁਲਕ 'ਚ ਪੈ। ਫੇਰ ਤੇਰੇ ਮੁਲਕ 'ਚ ਗੰਦੇ ਨਾਲੇ ਦਾ ਰੌਲਾ ਪੈ ਗਿਆ, ਫੇਰ ਤੇਰੇ ਮੁਲਕ 'ਚ ਤੇਰੀ ਭਾਸ਼ਾ ਦਾ ਰੌਲਾ ਪੈ ਗਿਆ, ਫੇਰ ਤੇਰੇ ਮੁਲਕ 'ਚ ਤੇਰੇ ਭਈਆਂ ਦਾ ਰੌਲਾ ਪੈ ਗਿਆ, ਫੇਰ ਉਹ ਤੂੰ ਆਪ ਵੀ ਰੱਖੇ। ਫੇਰ ਕੱਲ੍ਹ ਨੂੰ ਜਿੱਦਣ ਤੇਰੇ ਮੁੰਡੇ ਵੱਡੇ ਹੋ ਗਏ, ਤੂੰ ਆਪ ਬਾਹਰ ਘੱਲਣੇ ਆ। ਅੰਗਰੇਜ਼ੀ ਸਕੂਲਾਂ 'ਚ ਤੇਰੇ ਮੁੰਡੇ ਪੜ੍ਹਦੇ, ਤੂੰ ਗੱਲਾਂ ਪੰਜਾਬੀ ਦੀਆਂ ਕਰੀ ਜਾਂਦਾ। ਵੀ ਮੈਂ ਪੁੱਛਦਾ ਵੀ ਤੇਰੇ ਮੁਲਕ 'ਚ ਤੇਰੀ ਇੱਜ਼ਤ ਕੀ ਆ, ਮੈਨੂੰ ਇਹਦਾ ਜਵਾਬ ਦੇ। ਕੀ ਤੇ ਜਿਹੜੇ ਤੁਸੀਂ ਉੱਥੇ ਇੱਕ ਦਿਨ ਜਾ ਕੇ ਉੱਥੇ ਨਾਅਰਾ ਲਾ ਲਿਆ, ਇੱਥੇ ਲਾ ਲਿਆ, ਇਹ ਇੱਜ਼ਤ ਵਾਲੇ ਲੋਕਾਂ ਦਾ ਕੰਮ ਹੈ? ਇੱਜ਼ਤ ਵਾਲੇ ਲੋਕਾਂ ਦਾ ਕੰਮ ਆ? ਤੁਹਾਨੂੰ ਜਿੰਨਾ ਬੇਇੱਜ਼ਤ ਤੁਹਾਡੇ ਮੁਲਕ 'ਚ ਕਰਦੇ ਨੇ, ਇੱਥੇ ਸਾਡੀ ਬੇਇੱਜ਼ਤੀ ਨਹੀਂ ਹੁੰਦੀ। ਟਾਂਡੀ ਸਾਹਿਬ, ਤੁਸੀਂ ਕਦੀ ਬੇਇੱਜ਼ਤ ਹੋਏ ਹੋ? ਮੈਂ ਕਦੀ ਹੋਇਆ? ਕਦੀ ਨਹੀਂ। ਇਹ ਤਾਂ ਰੋਜ਼ ਹੁੰਦੇ ਨੇ। ਕਦੀ ਪੰਜਾਬ ਪੁਲਿਸ ਚੱਕ ਕੇ ਲੈ ਜਾਂਦੀ ਆ, ਕਦੀ ਕਿਤੇ ਨਾਅਰਾ ਲਾਉਂਦੇ ਹੁੰਦੇ ਨੇ, ਕਦੀ ਕਿਤੇ ਲਾਉਂਦੇ ਨੇ। ਭਾਈ, ਤੁਹਾਡੇ ਮੁਲਕ ਦੇ ਨਾਲੋਂ ਸਾਡੀ ਬਾਹਰ NRIਆਂ ਦੀ ਜ਼ਿੰਦਗੀ ਕਿਤੇ ਬੈਟਰ ਆ। ਤੁਸੀਂ ਆਪਣੇ ਆਈਡੀਏ, ਆਪਣੇ ਸਵਾਲ ਜਵਾਬ ਆਪਣੇ ਕੋਲੇ ਰੱਖਿਆ ਕਰੋ ਤੇ ਆਪਣੇ ਵੱਲ ਝਾਤ ਮਾਰੋ ਵੀ ਤੁਹਾਡੀ ਤੁਹਾਡੇ ਮੁਲਕ 'ਚ ਕਿੰਨੀ ਕੁ ਇੱਜ਼ਤ ਹੈ ਜੀ। ਤੁਸੀਂ ਦੱਸ ਦਿਓ। 84 ਤੁਹਾਡੇ ਕਰਤਾ, 54 ਖਰੇ ਪਤਾ ਨਹੀਂ ਕਿਹੜੇ ਸਾਲ ਤਾਂ ਮਿਲਟਰੀ ਤੁਹਾਡੇ ਗੁਰੂ ਘਰਾਂ 'ਚ ਵਾੜਤੀ ਹੈ, ਛਿੱਤਰ ਤੁਹਾਡੇ ਮਾਰੇ ਉਹਨਾਂ ਨੇ, ਤੇ ਤੁਸੀਂ ਸਾਨੂੰ ਦੱਸੀ ਜਾਂਦੇ ਹੋ ਵੀ ਇੱਥੇ ਛਿੱਤਰ ਪੈਣੇ ਨੇ। ਪਹਿਲੋਂ ਆਪਣੀ ਟੇਕ ਕੇਅਰ ਕਰੋ, ਪਹਿਲੋਂ ਤੁਸੀਂ ਵੇਖੋ ਜੇ ਇੱਥੇ ਤੁਸੀਂ ਆਜ਼ਾਦ ਹੋ, ਜੇ ਆਜ਼ਾਦ ਹੋ ਤਾਂ ਫਿਰ ਆ ਜਾਂਦੇ ਆ, ਜੇ ਛਿੱਤਰ ਹੀ ਖਾਂਦੇ ਹੋ, ਅਸੀਂ ਇੱਥੇ ਛਿੱਤਰ ਨਹੀਂ ਖਾਂਦੇ। ਇੱਥੇ ਸਾਡੇ ਨਾਲ ਘਟਨਾ ਵਾਪਰਦੀਆਂ ਨੇ, ਪਰ ਕਿਤੇ ਕਿਤੇ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈ। ਹਾਂਜੀ।
ਹਾਂ, ਆਪ ਵੀ ਜੇ ਉਹਨੂੰ ਆਉਣਾ ਹੋਵੇ ਤਾਂ ਉਹ ਆਪ ਵੀ ਟਰਾਈ ਕਰੂਗਾ, ਜੇ ਪੱਕਾ ਪੀਆਰ ਦਾ ਭੇਜ ਦੇਵੇ ਨਾ ਕੈਨੇਡਾ ਦਾ।
ਇਹ ਟਾਂਡੀ ਸਾਹਿਬ, ਪ੍ਰੋਬਲਮ ਪਤਾ ਕੀ ਆ?
ਝੱਟ ਆ ਜਾਣਾ।
ਹਾਂ ਟਾਂਡੀ ਸਾਹਿਬ, ਹੁਣ ਲੱਖੇ ਸਿਧਾਣੇ ਦੇ ਹਾਲਾਤ ਆ, ਇਹਨਾਂ ਦਾ ਕਿਸੇ ਪਾਸੋਂ ਹੱਥ ਨਹੀਂ ਪੈ ਰਿਹਾ, ਤੇ ਜਦੋਂ ਪਿਆ ਫੇਰ ਦੇਖੋ ਕੀ ਬਣਦਾ ਇਹਨਾਂ ਦਾ, ਹੈ ਕਿ ਨਹੀਂ?
ਹਾਂ, ਜਿੱਦਾਂ ਵੀ ਭੁੱਖ ਨੰਗ ਆ, ਜਿੱਦਾਂ ਹੁਣ ਇਹਨਾਂ ਨੇ ਤਾਂ ਸਾਰਾ ਸਾਂਭਿਆ ਪੰਜਾਬ, ਗੌਰਮੈਂਟ ਤਾਂ ਸਾਂਭ ਨਹੀਂ ਰਹੀ। ਜਿਹੜੇ ਆ ਬਾਹਰਲੇ ਆ, ਇਹਨਾਂ ਨੇ ਪਿੰਡ ਬਣਾ ਤੇ ਵਧੀਆ, ਟੂਰਨਾਮੈਂਟ ਵਧੀਆ ਕਰਾਉਂਦੇ ਆ, ਸਾਰਾ ਕੁਝ ਤਾਂ ਬਾਹਰੋਂ। ਜੇ ਹੁਣ ਇਹ ਸਾਰੇ ਹੀ ਉੱਥੇ ਚਲ ਗਏ ਤਾਂ ਉੱਥੇ ਤਾਂ ਸੱਤਿਆਨਾਸ਼ ਹੋ ਜਾਊਗਾ ਉਹਦਾ, ਮਤਲਬ ਪੰਜਾਬ ਦਾ ਤਾਂ ਉੱਦਾਂ ਹੀ ਸੱਤਿਆਨਾਸ਼ ਹੋ ਜਾਣਾ ਜੇ ਚਲ ਗਏ ਸਾਰੇ ਹੀ। ਜਿੱਦਾਂ ਉਹ ਕਹਿ ਰਹੇ ਆ ਵੀ ਸਾਰੇ ਹੀ ਆ ਜਾਓ, ਆ ਜਾਓ ਇੱਧਰ ਨੂੰ, ਹੈਂ। ਤੇ ਜਿਹੜੀ ਜ਼ਮੀਨ ਦਾ ਮਾਮਲਾ ਆ, ਉਹ ਜਿੱਦਾਂ ਹੁਣ ਮਾਮਲੇ ਤੇ ਕਈ ਲੈਂਦੇ ਵੀ ਨਹੀਂ, ਉਹ ਕਈ ਉਹ ਮਾਮਲੇ ਤੇ ਜ਼ਮੀਨਾਂ 'ਚ, ਉਹ ਤਾਂ ਭੁੱਖੇ ਮਰ ਜਾਣਗੇ ਫਿਰ।
ਹਾਂ, ਮੈਂ ਉਹੀ ਤਾਂ ਗੱਲ ਕਰਦਾ ਵੀ ਇਹ ਤਾਂ ਬਹੁਤ ਜਾਣ ਕੇ ਗੁੰਮਰਾਹ ਕਰਨਾ, ਮੂਰਖਤਾ ਕਰਨੀ, ਇਹ ਸਾਰੇ ਇਹਨਾਂ ਦੇ ਹਿੱਸੇ ਹੀ ਆ ਗਿਆ ਵੀ ਲੋਕਾਂ ਨੂੰ ਪਾਗਲ ਬਣਾਓ ਸ਼ਰੇਆਮ ਹੀ। ਕੋਈ ਗਾਉਣ ਵਾਲਾ ਉਹ ਪਾਗਲ ਬਣਾਉਣ ਤੁਰ ਪੈਂਦਾ, ਮੈਂ ਇੰਨੇ ਪੈਸੇ ਦੇਣੇ, ਆਹ ਕਰਨੇ ਆ। ਐਦਾਂ ਹੀ ਉਹ ਕੁੜੀ ਜਿਹੀ ਲੱਗੀ ਰਹੀ, ਮੁੜ ਕੇ ਵੀ ਉਹਨੂੰ ਦੇਖ ਲਾ, ਜਦੋਂ ਉਹਦਾ ਸੂਤ ਆਇਆ ਉਹਨੇ ਵਿਆਹ ਕਰਾ ਲਿਆ। ਹੁਣ ਆਹ ਲੱਖਾ ਵੀ ਉਹ ਕੁੜੀ ਵਾਲੇ ਹਾਲਾਤ ਹੈ। ਜਿੱਦਣ ਇਹਦਾ ਸੂਤ ਆ ਗਿਆ, ਤੁਸੀਂ ਕਹਿਣਾ ਯਾਰ ਤੂੰ ਪਰਸੋਂ ਤਾਂ ਇਦਾਂ ਕਹਿੰਦਾ ਸੀ, ਐਡੇ ਬੇਸ਼ਰਮ ਆ, ਫੇਰ ਇਹਨਾਂ ਨੂੰ ਕੇਅਰ ਹੀ ਕੋਈ ਨਹੀਂ, ਕੋਈ ਪਰਵਾਹ ਨਹੀਂ, ਨੀਵੀਂ ਜਿਹੀ ਪਾ ਕੇ ਤੁਰ ਪੈਂਦੇ ਨੇ। ਆਹ ਹਾਲਾਤ ਆ।
ਹਾਂ, ਜਿੰਨੇ ਵੀ ਉੱਥੇ ਲੀਡਰ ਆ ਪੱਡਾ ਸਾਹਿਬ, ਉਹ ਸਾਰਿਆਂ ਦੇ ਨਿਆਣੇ ਬਾਹਰ ਆ, ਇੰਨੇ ਵੀ ਬਾਹਰ, ਤੁਹਾਡੀ ਗੱਲ ਸਹੀ ਆ। ਤੁਸੀਂ ਪਹਿਲਾਂ ਹੀ ਗੱਲ ਦੱਸ ਦਿੰਦੇ ਆ, ਇਹਦੇ ਮੁੰਡੇ ਮੰਡੇ ਬਾਹਰ ਹੀ ਮਤਲਬ ਬਾਹਰ ਹੀ ਆ ਜਾਣੇ ਇਹਦਾ ਸਾਰਾ ਹੀ ਟੱਬਰ ਤਾਂ ਫਿਰ ਉੱਥੇ ਜਾ ਕੇ
ਆਉਣਾ ਹੋਰ ਇਹਦੇ ਮੁੰਡਿਆਂ ਨੇ ਗੁੜ ਥੋੜ੍ਹਾ ਵੇਚਣਾ, ਉਹ ਗੁੜ ਵੇਚਣਗੇ। ਇੱਥੇ ਆ ਕੇ ਦਿਹਾੜੀਆਂ ਨਾ ਲਾਈਆਂ ਤੇ ਮੇਰੇ ਮੂੰਹ ਤੇ ਥੁੱਕ ਦਿਓ। ਅੱਜ ਮੈਂ ਲੱਖੇ ਨੂੰ ਕਹਿੰਦਾ ਵੀ ਤੈਨੂੰ ਆ ਵੀਜ਼ਾ ਦਵਾਉਣੇ, ਦੇਖੋ ਕਿੱਦਾਂ ਉੱਡਿਆ, ਉਹ ਉੱਡਿਆ ਇੱਥੇ। ਇਹ ਲੋਕਾਂ ਦਾ ਕੰਮ ਹੀ ਇਹ ਫੜ ਲਿਆ ਇਹਨਾਂ ਨੇ ਵੀ ਦੂਜੇ ਲੋਕਾਂ ਨੂੰ ਪਾਗਲ ਬਣਾਓ, ਜੇ ਤੁਹਾਡਾ ਹੱਥ ਪੱਲਾ ਨਹੀਂ ਪੈਂਦਾ ਤਾਂ, ਹੱਥ ਨਹੀਂ ਪੈਂਦਾ ਤੇ ਰੌਲਾ ਪਾਓ, ਪਾਗਲ ਬਣਾਓ ਇਹਨਾਂ ਨੂੰ। ਇਹ ਕੰਮ ਇਹਨਾਂ ਨੇ ਫੜ ਲਿਆ। ਜਿੰਨੇ ਪੰਜਾਬ ਦੇ ਇਹ ਫੇਸਬੁੱਕੀ ਹੋਏ, ਟਿਕਟੋਕੀ ਹੋਏ, ਮਾੜੇ ਮੋਟੇ ਕਮਿਊਨਿਟੀ ਲੀਡਰ ਹੋਏ, ਇਹਨਾਂ ਦਾ ਕੰਮ ਹੀ ਇਹ ਹੋ ਗਿਆ।
ਬਾਕੀ ਇਹ ਜਿਹੜਾ ਨਾ ਇਹ ਸਿੱਧਾ ਵੀ ਨਹੀਂ ਚੱਲ ਹੁੰਦਾ ਅੰਮ੍ਰਿਤਪਾਲ ਮੰਗ।
ਹਾਂ।
ਤੇ ਓਦਾਂ ਵੀ ਅੰਮ੍ਰਿਤਪਾਲ ਮੰਗ ਕਰੇ ਤਾਂ ਉਧਰ ਦੁਵੱਲੇ ਹੀ ਜਾਨ ਫਸੀ ਆ, ਇੱਧਰ ਗੈਂਗ ਵਾਲੇ ਵੀ ਇਹਦੇ ਦੁਆਲੇ ਆ, ਉਧਰ ਪੁਲਿਸ ਨਾਲ ਵੀ ਇਹ ਬਣਾ ਕੇ ਰੱਖਦਾ।
ਹਾਂ,
ਤੇ ਇਹ ਕੋਸ਼ਿਸ਼ ਕਰ ਰਿਹਾ ਵੀ ਮੈਂ ਲੀਡਰ ਬਣ ਜਾਵਾਂ ਕਿਸੇ ਤਰ੍ਹਾਂ, ਵੀ ਉਹ ਜਿੱਦਾਂ ਵੀ MP MLA ਬਣ ਜਾਵਾਂ, ਵੀ ਫਿਰ ਤੂੰ ਕੌਣ ਤਾਂ ਮੈਂ ਕੌਣ।
ਹਾਂ,
ਤੇ ਸਿੱਧਾ ਚੱਲ ਨਹੀਂ ਹੁੰਦਾ, ਨਹੀਂ ਤਾਂ ਜੇਲ੍ਹ ਹੋਣੀ ਆ। ਤੇ ਆਲੇ ਦੁਆਲੇ ਇਹਨੇ ਕਦੀ ਗੱਲ ਹੀ ਨਹੀਂ ਕੀਤੀ ਆਹ ਦਰਬਾਰ ਸਾਹਿਬ ਦੀ ਅਟੈਕ ਦੀ, ਹੁਣ ਕਦੀ ਗੱਲ ਹੀ ਨਹੀਂ ਕੀਤੀ ਇਹਨੇ ਇਦਾਂ ਦੀ ਵੀ ਉਦਾਂ ਹੀ ਉਹਦੇ ਉੱਪਰਲੇ ਮਨੋਂ ਹੀ ਕਰੀ ਜਾਂਦਾ ਸਾਰਾ ਕੁਛ।
ਐਵੇਂ ਬਸ ਇਦਾਂ ਦੇ ਮਸਲਾ, ਤੁਹਾਡੇ ਕੁੱਟ ਪੈ ਜਾਣੀ, ਤੁਹਾਡੇ ਛਿੱਤਰ ਛਿੱਤਰ ਤੇਰੇ ਪੈਂਦੇ, ਸਾਡੇ ਥੋੜ੍ਹੋਂ ਪੈਂਦੇ ਆ। ਮੇਰੇ ਤਾਂ 90 ਤੋਂ ਆਇਆ, ਮੈਂ ਤਾਂ ਰਾਜ ਭਾਗ ਕੀਤਾ, ਘਰ ਬਾਰ ਅਸੀਂ ਲੈ, ਗੱਡੀਆਂ ਅਸੀਂ ਚਲਾਈਆਂ, ਮਾੜੀ ਜਿਹੀ ਕਾਲ ਕਰਦੇ ਪੁਲਿਸ ਵਾਲੇ ਸਾਨੂੰ ਰੱਖਿਆ ਕਰਨ ਲਈ ਆ ਜਾਂਦੇ ਨੇ, ਇੰਸ਼ੋਰੈਂਸਾਂ ਸਾਡੇ ਕੋਲ ਹੈ, ਸਾਡੀ ਤਾਂ ਟੌਰ ਹੈ, ਠੀਕ ਹੈ, ਅਸੀਂ ਕੰਮ ਕਰਦੇ, ਘੰਟੇ ਲਾਉਣੇ ਪੈਂਦੇ ਆ, ਪਰ ਮਿਹਨਤ ਆ, ਕੋਈ ਮਾੜੀ ਗੱਲ ਨਹੀਂ ਹੈ। ਪਰ ਜਿੰਨੀ ਸਾਡੀ ਟੌਰ ਬਾਹਰ NRIਆਂ ਦੀ, ਉੱਥੇ ਕਿੱਥੇ ਆ? ਇੱਥੇ ਬੈਠੇ ਸਵੇਰ ਨੂੰ ਉੱਠ ਕੇ ਬੁੱਕਲਾਂ ਮਾਰ ਕੇ ਬਹਿ ਜਾਂਦੇ ਹੋ, ਨਾ ਤੁਹਾਨੂੰ ਕੋਈ ਪੁੱਛਦਾ ਨਾ ਦੱਸਦਾ, ਡਰਦੇ ਤੁਸੀਂ ਪੁਲਿਸ ਤੋਂ ਫਿਰਦੇ ਹੋ, ਹੈਂ। ਚੌਥੇ ਦਿਨ ਤੁਸੀਂ ਪ੍ਰੋਟੈਸਟ ਕਰਨ ਲੱਗ ਪੈਂਦੇ ਹੋ। ਤੁਸੀਂ ਯਾਦ ਹੋ ਆ ਯੂਨੀਵਰਸਿਟੀ ਦਾ ਰੌਲਾ ਪਾ ਕੇ ਬਹਿ ਗਿਆ, ਉਹਦਾ ਪਾ ਕੇ ਬਹਿ ਗਿਆ। ਅਸੀਂ ਇੱਦਾਂ ਰੌਲਾ ਨਹੀਂ ਪਾਉਂਦੇ। ਜੇ ਸਾਡੇ ਨਾਲ ਕਿਤੇ ਘਟਨਾ ਵਾਪਰ ਗਈ, ਇੱਦਾਂ ਦੀਆਂ ਘਟਨਾ ਮਾਈਨਰ ਹੈ, ਕੋਈ ਵੱਡੀ ਗੱਲ ਨਹੀਂ ਹੈ, ਆਪਣੇ ਆਪ ਹੀ ਹਟ ਜਾਣਗੇ। ਅਸੀਂ ਤਾਂ ਬਹੁਤ ਵਧੀਆ ਹੈਂਡਲ ਕਰ ਰਹੇ ਹਾਂ ਇੱਥੇ, ਹੈ ਕਿ ਨਹੀਂ? ਠੀਕ ਹੈ।
ਹਾਂ, ਬਾਕੀ ਉਹ ਹੌਲੀ ਹੌਲੀ ਉਹਨਾਂ ਨੂੰ ਪਤਾ ਲੱਗ ਜਾਣਾ, ਉਹ ਹਟ ਜਾਣਾ। ਪਰ ਇਹ ਸੋਸ਼ਲ ਮੀਡੀਆ ਜਿੱਦਾਂ ਤੁਸੀਂ ਕਿਹਾ ਤੇ ਸਾਰੇ ਪਿੱਟ ਪਟਾਕੇ ਤੇ ਸ਼ੁਰੂ ਹੋ ਗਏ, ਜਿੱਦਾਂ ਕਹਿ ਲਓ। ਕਈ ਇੱਕ ਉਹ ਹੈਗੀਆਂ ਕੁੜੀਆਂ ਵੀ, ਉਹ ਵੀ ਏਦਾਂ ਕਰਨ ਲੱਗ ਪਈਆਂ ਹਨਾ, ਹੁਣ ਇਹਨਾਂ ਨੂੰ ਕੱਢਣਗੇ, ਹੁਣ ਇੱਥੋਂ ਏਦਾਂ ਹੋ ਜਾਊਗਾ, ਇੱਥੋਂ ਕੌਣ ਕਿਸੇ ਨੂੰ ਕੌਣ ਕੱਢ ਸਕਦਾ ਇੱਥੋਂ?
ਹਾਂ, thank you Tandi ਸਾਹਿਬ।
ਜਿੱਦਾਂ ਇਹਨਾਂ ਮੁਲਕਾਂ 'ਚ ਤਾਂ ਸਾਡਾ ਰਾਜ ਆ, ਖਾਲਸਾ ਰਾਜ ਹੈ ਨਾ ਜਿੱਦਾਂ।
ਟਾਂਡੀ ਸਾਹਿਬ, ਇਹ ਜਿਹੜੀਆਂ ਇਹਨਾਂ ਦੀ ਕੋਈ ਬੁੱਕਤ ਨਹੀਂ ਹੈ, ਜਿਹੜੀਆਂ ਕਹਿੰਦੀਆਂ ਕੱਢਣਗੇ ਫਲਾਨਾ, ਮੈਂ ਤੁਹਾਨੂੰ ਦੱਸਦਾ ਇਹ ਫੇਲ ਹੋਏ ਲੋਕ ਹੈ। ਇਹ ਪਿਛਲੇ 2-2.5 ਸਾਲ ਤੋਂ ਇੱਥੇ ਆਈਆਂ ਤੇ ਇਹਨਾਂ ਲੋਕਾਂ ਨੂੰ ਕੋਈ ਫਿਊਚਰ ਨਹੀਂ ਦਿਸਦਾ ਵੀ ਗਾਂਹ ਕਰਨਾ ਕੀ ਆ। ਆਹ ਸਾਡੇ ਮੁੰਡੇ ਆਏ ਨੇ, 2.5 2.5 3-3 ਸਾਲ ਹੋਏ ਮਿਹਨਤਾਂ ਕਰਦੇ ਨੇ, ਉਹਨਾਂ ਨੂੰ ਫਿਊਚਰ ਦਿਸਦਾ ਹੈਗਾ, ਉਹਨਾਂ ਨੂੰ ਪਤਾ ਵੀ ਗਾਂਹ ਅਸੀਂ ਸੈੱਟ ਕਰ ਲੈਣਾ ਆਪਣੇ ਆਪ ਹੀ। ਫੇਕ ਹੀ ਹੋ ਗਿਆ, ਮਿਹਨਤਾਂ ਕਰਦੇ, ਅੱਜ ਕੁਛ ਨਹੀਂ ਹੈ, ਜੇ ਅੱਜ ਅਮੀਰੀ ਨਹੀਂ ਹੈ, ਹੈ ਕਿ ਨਹੀਂ, ਤਾਂ ਰਹਿਣੀ ਗਰੀਬੀ ਵੀ ਨਹੀਂ ਹੈ, ਸਾਰਾ ਮੂਵ ਹੋ ਜਾਣਾ। ਪਰ ਇਹ ਜਿਹੜੀਆਂ ਫੇਲ ਹੋਈਆਂ, ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੈ, ਇਹ ਲੋਕਾਂ ਨੂੰ ਪ੍ਰਵੋਕ ਕਰਨਾ ਵੀ ਤੁਸੀਂ ਬਸ ਉੱਥੇ ਚਲੇ ਜਾਓ, ਇਹ ਜੈਲਸੀ ਆ, ਈਰਖਾ ਹੈਗੀ ਆ। ਮੈਂ ਕਹਾਂਗਾ ਜਿਹੜਾ ਬੰਦਾ ਕੈਨੇਡਾ 'ਚ ਮੁੰਡਾ ਕੁੜੀ ਰਹਿੰਦੇ, ਇੱਥੋਂ ਮੂਵ ਨਾ ਹੋ ਜਾਓ। ਇਹ ਬਹੁਤ ਵਧੀਆ ਕੰਟਰੀ ਹੈ, ਸਭ ਤੋਂ ਦੁਨੀਆ ਦੀ ਟੌਪ ਦੀ ਕੰਟਰੀ ਬਣਨੀ 2026 ਦੇ ਐਂਡ ਤੱਕ, ਤੁਸੀਂ ਦੇਖ ਲੈਣਾ। ਸੋ ਇਸ ਕਰਕੇ ਇਹ ਕੋਈ ਇਹਨਾਂ ਮਗਰ ਲੱਗਣ ਦੀ ਲੋੜ ਨਹੀਂ, ਇਹ ਘੱਲਣਾ ਹੀ ਚਾਹੁੰਦੇ ਨੇ ਵਾਪਸ, ਹੋਰ ਕੱਖ ਨਹੀਂ ਹੈ ਬਸ ਵੀ ਐਵੇਂ।
ਬਾਕੀ ਇਹ ਕੈਨੇਡਾ ਦਾ ਇੱਕ ਉੱਥੇ ਰੁਪਈਏ ਜਿੱਦਾਂ ਕੈਨੇਡਾ 65 ਡਾਲਰ ਬਣਦੇ ਉੱਥੇ ਇੰਡੀਆ ਦੇ, 65 ਤੋਂ ਵੀ ਗਾਂਹ ਟੱਪ ਜਾਣਾ, 100 ਤੱਕ ਚੱਲ ਜਾਣਾ, ਤਾਂ ਉਹ Lakhe Sidhana ਦੇ ਦਊਗਾ ਇੰਨੇ ਪੈਸੇ।
ਵਾਹ। ਟਾਹਣੀ ਸਾਹਿਬ, ਮੈਨੂੰ ਕਾਲ ਕਰੋਗੇ ਬਾਅਦ ਚ ਸ਼ੋਅ ਤੋਂ ਜੇ ਇੱਥੇ ਨੇੜੇ ਤੇੜੇ?
Okay, okay.
Please give me a call. Thank you, love you. Thank.